ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਜੇਕਰ ਸ਼ਨੀਵਾਰ ਦੇ ਦਿਨ ਤੁਸੀਂ ਇਹ ਚਾਰ ਕੰਮ ਕਰ ਲੈਂਦੇ ਹੋ ਤਾਂ ਘਰ ਦੀ ਬਰਕਤ, ਘਰ ਦੀ ਸੁੱਖ ਸ਼ਾਂਤੀ ਦਿਨੋਂ ਦਿਨ ਵੱਧਦੀ ਹੀ ਜਾਵੇਗੀ, ਸਾਡੇ ਘਰ ਦੀ ਤਰੱਕੀ ਦੇ ਵਿੱਚ ਵਾਧਾ ਹੋਵੇਗਾ। ਤਾਂ ਫਿਰ ਉਹ ਕਿਹੜੇ ਚਾਰ ਕੰਮ ਨੇ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਤਾਂ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਸੀ ਕਿ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਉਹਦਾ ਘਰ ਅਤੇ ਉਹਦਾ ਪਰਿਵਾਰ ਉਹਦੇ ਲਈ ਬਹੁਤ ਹੀ ਮਾਇਨੇ ਰੱਖਦਾ ਹੈ। ਉਹਦੀ ਕਾਮਯਾਬੀ ਦੇ ਵਿੱਚ ਮੁੱਖ ਭੂਮਿਕਾ ਨਿਭਾਉਂਦਾ ਹੈ, ਕਿਉਂਕਿ ਜੇਕਰ ਘਰ ਪਰਿਵਾਰ ਦੇ ਵੱਲੋਂ ਠੰਡੀ ਹਵਾ ਆਉਂਦੀ ਹੋਵੇ ਤੇ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਉਹਦੇ ਘਰ ਦੇ ਵਿੱਚ ਹਰ ਵੇਲੇ ਸੁੱਖ ਸ਼ਾਂਤੀ ਹੋਵੇ, ਘਰ ਦੇ ਜੀਆਂ ਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਹੋਵੇ, ਘਰ ਦੇ ਜੀਅ ਤੰਦਰੁਸਤ ਹੋਣ, ਤਾਂ ਘਰ ਦਾ ਮੁਖੀਆ ਆਪੇ ਹੀ ਖੁਸ਼ ਰਹਿੰਦਾ ਹੈ, ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਕਿਉਂਕਿ ਦੇਖੋ ਆਪਣੀ ਜ਼ਿੰਦਗੀ ਦਾ ਅੱਧਾ ਹਿੱਸਾ, ਕਿਉਂਕਿ ਦੇਖੋ ਸਾਧ ਸੰਗਤ ਜੀ, ਆਪਣੀ ਜ਼ਿੰਦਗੀ ਦਾ ਅੱਧਿਓਂ ਜ਼ਿਆਦਾ ਸਮਾਂ ਆਪਣੇ ਘਰ ਦੇ ਵਿੱਚ ਬਿਤਾਉਂਦੇ ਹਾਂ, ਭਾਵੇਂ ਕਿ ਸੌਂ ਕੇ ਬਿਤਾਈਏ, ਪਰ ਆਪਣੇ ਦਿਨ ਦਾ, ਆਪਣੀ ਜ਼ਿੰਦਗੀ ਦਾ ਅੱਧਾ ਸਮਾਂ ਸਾਡੇ ਘਰ ਦੇ ਵਿੱਚ ਹੀ ਬੀਤਦਾ ਹੈ ਅਤੇ ਪਰਿਵਾਰ ਹਰ ਵੇਲੇ ਸਾਡੇ ਨਾਲ ਹੀ ਰਹਿੰਦਾ ਹੈ। ਸਰੀਰਕ ਤੌਰ 'ਤੇ ਭਾਵੇਂ ਆਪਾਂ ਆਪਣੇ ਪਰਿਵਾਰ ਤੋਂ ਦੂਰ ਬੈਠੇ ਹੋਈਏ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਹੋਈਏ, ਪਰ ਪਰਿਵਾਰ ਦੀ ਫਿਕਰ ਚਿੰਤਾ ਦਾ ਬੰਦੇ ਨੂੰ ਹਰ ਵੇਲੇ, ਪਰ ਪਰਿਵਾਰ ਦੀ ਫਿਕਰ ਚਿੰਤਾ ਤਾਂ ਬੰਦੇ ਨੂੰ ਹਰ ਵੇਲੇ ਲੱਗੀ ਰਹਿੰਦੀ ਹੈ ਕਿ ਮੇਰਾ ਪਰਿਵਾਰ ਸੁਖੀ ਵਸੇ, ਮੇਰੇ ਬੱਚੇ ਠੀਕ ਠਾਕ ਹੋਣ, ਮੈਂ ਆਪਣੇ ਪਰਿਵਾਰ ਦੇ ਲਈ ਉਹ ਸਭ ਕੁਛ ਕਰ ਪਾਵਾਂ ਜੋ ਚਾਹੁੰਦੇ ਹਾਂ। ਭਾਵ ਕਿ ਜਿਹਦੇ ਸਿਰ ਦੇ ਉੱਤੇ ਪਰਿਵਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹਨੂੰ ਬਹੁਤ ਤਰ੍ਹਾਂ ਦੀ ਫਿਕਰ ਹੁੰਦੀ ਹੈ। ਫਿਰ ਇਸ ਕਰਕੇ ਪਰਿਵਾਰ ਦਾ ਵੀ ਫਰਜ਼ ਬਣਦਾ ਹੈ ਕਿ ਜਿਸ ਬੰਦੇ ਦੇ ਸਿਰ 'ਤੇ ਪਰਿਵਾਰ ਦੀ ਜ਼ਿੰਮੇਵਾਰੀ ਹੈ, ਉਹਨੂੰ ਇੱਦਾਂ ਦਾ ਮਾਹੌਲ ਦਿਓ ਕਿ ਉਹ ਆਪਣੇ ਸਾਰੇ ਹੀ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵੇ। ਕਿਉਂਕਿ ਸਾਧ ਸੰਗਤ ਜੀ, ਜੇਕਰ ਹਰ ਵੇਲੇ ਉਹ ਘਰ ਦੀ ਚਿੰਤਾ ਰਹੀ, ਘਰ ਦੀ ਟੈਨਸ਼ਨ ਰਹੀ, ਤਾਂ ਫਿਰ ਉਹ ਆਪਣੇ ਬਾਹਰ ਦੇ ਕੰਮਾਂ ਕਾਰਾਂ ਨੂੰ ਕਿਸ ਤਰੀਕੇ ਦੇ ਨਾਲ ਕਰੇਗਾ। ਸੋ ਮੁੱਕਦੀ ਗੱਲ ਇਹ ਹੈ ਕਿ ਹਰ ਬੰਦਾ ਉਹਦੇ ਲਈ ਆਪਣਾ ਘਰ ਪਰਿਵਾਰ ਬੇਹੱਦ ਜ਼ਰੂਰੀ ਹੈ। ਉਹਦੀ ਜ਼ਿੰਦਗੀ ਦੇ ਵਿੱਚ ਉਹ ਮੁੱਖ ਭੂਮਿਕਾ ਨਿਭਾਉਂਦਾ ਹੈ। ਤਾਂ ਘਰ ਦਾ ਮਾਹੌਲ ਸ਼ਾਂਤ, ਪਵਿੱਤਰ, ਪੋਜ਼ੀਟਿਵ ਹੋਣਾ ਚਾਹੀਦਾ ਹੈ, ਤਾਂ ਫਿਰ ਬੰਦੇ ਦੇ ਹਰ ਕੰਮ ਦੇ ਉੱਤੇ ਚੰਗਾ ਪ੍ਰਭਾਵ ਪਵੇਗਾ। ਉਹ ਤਨ ਮਨ ਧਨ ਹਰ ਪੱਖੋਂ ਕਾਮਯਾਬ ਹੋਵੇਗਾ, ਮਜ਼ਬੂਤ ਰਹੇਗਾ, ਖੁਸ਼ ਰਹੇਗਾ, ਤਨ ਵੀ ਤੰਦਰੁਸਤ ਰਹੇਗਾ। ਜੇ ਤਨ ਮਨ ਦੋਵੇਂ ਤੰਦਰੁਸਤ ਜੇ ਤਨ ਮਨ ਦੋਵੇਂ ਤੰਦਰੁਸਤ ਨਰੋਏ ਹਨ ਤਾਂ ਫਿਰ ਕੰਮਾਂ ਕਾਰਾਂ ਦੇ ਵਿੱਚ ਬਰਕਤਾਂ ਤਾਂ ਆਪੇ ਹੀ ਪੈਣੀਆਂ ਹਨ। ਤਾਂ ਫਿਰ ਆਪਾਂ ਆਪਣੇ ਘਰ ਪਰਿਵਾਰ ਦੇ ਮਾਹੌਲ ਨੂੰ ਹਮੇਸ਼ਾ ਖੁਸ਼ਨੁਮਾ, ਪੋਜ਼ੀਟਿਵ ਕਿਸ ਤਰ੍ਹਾਂ ਬਣਾ ਸਕਦੇ ਹਾਂ? ਕਿਉਂਕਿ ਘਰ ਤੋਂ ਹੀ ਸਾਨੂੰ ਉਹ ਐਨਰਜੀ ਮਿਲਦੀ ਹੈ ਜਿਹਦੇ ਨਾਲ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਆਪਣੇ ਕੰਮਾਂ ਕਾਰਾਂ ਦੇ ਵਿੱਚ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਬਹੁਤ ਪਰੇਸ਼ਾਨੀਆਂ, ਟੈਨਸ਼ਨਾਂ, ਆਪਾਂ ਘੱਟੋ ਘੱਟ ਆਪਣੇ ਘਰ ਪਰਿਵਾਰ ਦਾ ਮਾਹੌਲ ਹੀ ਠੀਕ ਤਰੀਕੇ ਦੇ ਨਾਲ ਬਣਾਈਏ। ਸੰਗਤ ਜੀ, ਬਾਹਰੋਂ ਜਿੰਨੀਆਂ ਮਰਜ਼ੀ ਟੈਨਸ਼ਨਾਂ ਹੋਣ, ਪਰ ਜਦੋਂ ਬੰਦਾ ਆਪਣੇ ਘਰ ਦੇ ਵਿੱਚ ਆਵੇ ਤਾਂ ਘਰ ਦੇ ਵਿੱਚ ਆ ਕੇ ਉਹਨੂੰ ਸੁੱਖ ਦਾ ਸਾਹ ਆਵੇ, ਘਰ ਦੇ ਵਿੱਚ ਆ ਕੇ ਉਹਦਾ ਮਨ ਸ਼ਾਂਤ ਹੋ ਜਾਵੇ, ਉਹਦਾ ਮਨ ਖੁਸ਼ ਹੋ ਜਾਵੇ, ਉਹ ਬਾਹਰ ਦੀਆਂ ਸਾਰੀਆਂ ਟੈਨਸ਼ਨਾਂ, ਪਰੇਸ਼ਾਨੀਆਂ ਭੁੱਲ ਜਾਵੇ, ਤਾਂ ਫਿਰ ਆਪਾਂ ਆਪਣੇ ਘਰ ਨੂੰ, ਆਪਣੇ ਘਰ ਦੇ ਮਾਹੌਲ ਨੂੰ ਕਿਸ ਤਰ੍ਹਾਂ ਖੁਸ਼ਨੁਮਾ ਬਣਾ ਸਕਦੇ ਹਾਂ? ਉਹਦੇ ਲਈ ਇਹ ਚਾਰ ਕੰਮ ਕਰਨੇ ਸੰਗਤ ਜੀ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲਾਂ ਸਾਡੇ ਘਰ ਦੀ ਸਾਫ਼ ਸਫਾਈ ਹੋਵੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੰਦਾ ਬਾਹਰੋਂ ਬੜਾ ਖੁਸ਼ ਹੁੰਦਾ ਹੈ, ਪਰ ਘਰ ਦੇ ਵਿੱਚ ਆਉਂਦਿਆਂ ਹੀ ਉਹਦਾ ਮਨ ਉਦਾਸ ਹੋ ਜਾਂਦਾ ਹੈ। ਜੇਕਰ ਘਰ ਦੇ ਵਿੱਚ ਹਰ ਥਾਂ 'ਤੇ ਗੰਦਗੀ ਫੈਲੀ ਹੈ, ਕੂੜਾ ਪਿਆ ਹੋਇਆ ਹੈ, ਘਰ ਦੀਆਂ ਚੀਜ਼ਾਂ ਖਿਲਰੀਆਂ ਪਈਆਂ ਨੇ, ਕੋਈ ਚੀਜ਼ ਇੱਧਰ ਡਿੱਗੀ ਹੈ, ਕੋਈ ਉੱਧਰ, ਤਾਂ ਮਨ ਉਦਾਸ ਹੋ ਹੀ ਜਾਵੇਗਾ। ਪਰ ਜੇਕਰ ਘਰ ਸਾਫ਼ ਸੁਥਰਾ ਹੈ, ਘਰ ਦੀ ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ ਦੇ ਉੱਪਰ ਪਈ ਹੈ, ਤਾਂ ਕਈ ਵਾਰ ਬੰਦਾ ਬਾਹਰੋਂ ਉਦਾਸ ਹੁੰਦਾ ਹੈ, ਬਾਹਰੋਂ ਟੈਨਸ਼ਨਾਂ ਦੇ ਨਾਲ ਭਰਿਆ ਹੁੰਦਾ ਹੈ, ਪਰ ਘਰ ਦੇ ਵਿੱਚ ਆ ਕੇ ਇੱਕਦਮ ਸ਼ਾਂਤ ਅਤੇ ਬੜਾ ਰਿਲੈਕਸ ਫੀਲ ਕਰਦਾ ਹੈ। ਚਲੋ ਸਾਧ ਸੰਗਤ ਜੀ, ਚੰਗੀ ਜਗ੍ਹਾ ਸੰਗਤ ਜੀ, ਪਹਿਲਾ ਕੰਮ ਤਾਂ ਘਰ ਦੇ ਵਿੱਚ ਸਾਫ਼ ਸਫਾਈ ਰੱਖਣੀ ਹੈ। ਦੂਸਰਾ ਕੰਮ ਪਾਠ ਪੂਜਾ ਜ਼ਰੂਰ ਹੋਵੇ, ਭਾਵੇਂ ਕੋਈ ਕਿਸੇ ਵੀ ਧਰਮ ਦਾ, ਹਰ ਇੱਕ ਬੰਦੇ ਦੇ ਘਰ ਦੇ ਵਿੱਚ ਪਾਠ ਪੂਜਾ ਹੋਣੀ ਬਹੁਤ ਜ਼ਰੂਰੀ ਹੈ। ਜੇਕਰ ਆਪਾਂ ਸਿੱਖ ਧਰਮ ਦੇ ਵਿੱਚ ਹਾਂ ਤਾਂ ਸਾਡਾ ਫਰਜ਼ ਹੈ ਕਿ ਸਾਡੀ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਹੋਵੇ, ਫਿਰ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਕੰਮਾਂ ਕਾਰਾਂ ਨੂੰ ਹੱਥ ਪਾਈਏ। ਭਾਵੇਂ ਕੋਈ ਔਰਤ ਹੈ, ਮਰਦ ਹੈ, ਸਵੇਰੇ ਸਵੇਰ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਤੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਈਏ, ਤਾਂ ਦੇਖਣਾ ਸਾਡੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ, ਬਰਕਤਾਂ ਆਪਣੇ ਆਪ ਹੀ ਵੱਧਦੀਆਂ ਜਾਣਗੀਆਂ। ਤਾਂ ਇਹ ਕੰਮ ਸਵੇਰੇ ਸਵੇਰ ਜ਼ਰੂਰ ਕਰਨਾ ਹੈ ਕਿ ਉੱਠ ਕੇ Gurbani ਦਾ ਪਾਠ ਕਰੀਏ। ਤੀਸਰਾ ਕੰਮ, ਕਈ ਘਰਾਂ ਦੇ ਵਿੱਚ ਪੂਰਾ ਪਰਿਵਾਰ ਪਾਠ ਨਹੀਂ ਕਰ ਪਾਉਂਦਾ, ਬੱਚੇ ਪਾਠ ਨਹੀਂ ਕਰਦੇ ਜਾਂ ਕਈ ਸਿਆਣੇ ਵੀ ਪਾਠ ਨਹੀਂ ਕਰਦੇ।
ਘਰ ਦਾ ਕੋਈ ਇੱਕ ਜਾਂ ਦੋ ਜੀਅ ਹੀ ਪਾਠ ਕਰਦੇ, ਤਾਂ ਉਹਨਾਂ ਦੇ ਭਲੇ ਦੇ ਲਈ ਆਪਣੇ ਘਰ ਦੇ ਵਿੱਚ Gurbani ਦਾ ਪਾਠ, Gurbani ਦਾ kirtan ਜ਼ਰੂਰ ਲਗਾਓ, ਕਿਉਂਕਿ ਆਨੇ ਬਹਾਨੇ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੇ ਕੰਨਾਂ ਰਾਹੀਂ ਉਹਨਾਂ ਦੇ ਮਨ ਤੱਕ Gurbani ਦਾ ਗਿਆਨ ਜ਼ਰੂਰ ਪਹੁੰਚੇ। Gurbani ਦਾ ਕੋਈ ਵੀ ਸ਼ਬਦ ਜਿਸ ਵੇਲੇ ਉਹਨਾਂ ਦੇ ਮਨ ਅੰਦਰ ਵਸ ਗਿਆ, ਉਹਨਾਂ ਦਾ ਭਲਾ ਉਸੇ ਵੇਲੇ ਹੋ ਜਾਵੇਗਾ। ਤਾਂ ਘਰ ਦੇ ਵਿੱਚ Gurbani ਦਾ ਪਾਠ, Gurbani ਦਾ ਕੀਰਤਨ ਲਗਾ ਕੇ ਰੱਖੋ। Sukhmani sahib ਜੀ ਦੀ ਬਾਣੀ ਦਾ ਪਾਠ ਜੇਕਰ ਤੁਸੀਂ ਆਪ ਕਰ ਸਕਦੇ ਹੋ ਤਾਂ ਬੜੀ ਵਧੀਆ ਗੱਲ ਹੈ, ਨਹੀਂ ਤਾਂ ਹਰ ਰੋਜ਼ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਦੀਆਂ 5 ਬਾਣੀਆਂ, ਫਿਰ sukhmani sahib ਜੀ ਦਾ ਪਾਠ ਚਲਾ ਦਿਓ। ਸ਼ਾਮ ਨੂੰ rehras sahib ਜੀ ਦੇ ਵੇਲੇ rehras sahib ਦਾ ਪਾਠ ਚਲਾਓ, Gurbani ਦਾ ਕੀਰਤਨ ਚਲਾਓ। ਤਾਂ ਦੇਖਣਾ ਇੰਜ ਕਰਨ ਦੇ ਨਾਲ ਹੀ ਸਾਡੇ ਘਰ ਦਾ ਮਾਹੌਲ ਇੰਨਾ ਜ਼ਿਆਦਾ ਪੋਜ਼ੀਟਿਵ, ਇੰਨਾ ਪਵਿੱਤਰ ਹੋ ਜਾਵੇਗਾ ਕਿ ਮਨ ਨੂੰ ਸ਼ਾਂਤੀ ਮਿਲੇਗੀ। ਬਾਹਰੋਂ ਕੋਈ ਵੀ ਜੀਵ ਆਵੇਗਾ ਤੇ ਉਹਨੂੰ ਵੀ ਇਸ ਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਇਸ ਘਰ ਦੇ ਵਿੱਚ ਐਸਾ ਕੀ ਹੈ, ਇੱਥੇ ਸ਼ਾਂਤੀ ਸਕੂਨ ਮਹਿਸੂਸ ਹੋਇਆ ਹੈ। ਤਾਂ ਸੰਗਤ ਜੀ, ਬੀਬੀਆਂ ਜਦੋਂ ਵੀ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਉਸ ਵੇਲੇ ਵੀ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰੋ, ਕਿਉਂਕਿ ਸਿਆਣੇ ਕਹਿੰਦੇ ਹਨ ਜਿਹਾ ਅੰਨ ਤੇਹਾ ਮਨ। ਜਦੋਂ ਆਪਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ ਤਾਂ ਜੋ ਵੀ ਭੋਜਨ ਪ੍ਰਸ਼ਾਦਾ ਬਣਾਉਣ ਵੇਲੇ ਮਨ ਦੇ ਵਿੱਚ ਖਿਆਲ ਚੱਲਦੇ ਹਨ, ਉਹਦਾ ਪੂਰਾ ਪ੍ਰਭਾਵ ਭੋਜਨ ਪ੍ਰਸ਼ਾਦੇ ਦੇ ਉੱਤੇ ਪੈਂਦਾ ਹੈ। ਤੇ ਜੇਕਰ ਆਪਾਂ ਕੁਝ ਨਾ ਕੁਝ ਸੋਚਦੇ ਹੋਏ ਜਾਂ ਕੋਈ ਐਸਾ ਮਾੜੇ ਦ੍ਰਿਸ਼ ਨੂੰ ਮਨ ਭਟਕਾਉਣ ਵਾਲੇ ਦ੍ਰਿਸ਼ ਦੇਖਦੇ ਹੋਏ ਭੋਜਨ ਪ੍ਰਸ਼ਾਦਾ ਬਣਾਵਾਂਗੇ ਜਾਂ ਕੋਈ ਐਸੀਆਂ ਗੱਲਾਂ ਸੁਣਦੇ ਹੋਏ ਸੋਚਦੇ ਹੋਏ ਭੋਜਨ ਪ੍ਰਸ਼ਾਦਾ ਬਣਾਵਾਂਗੇ, ਤਾਂ ਫਿਰ ਉਹਦਾ ਪ੍ਰਭਾਵ ਪ੍ਰਸ਼ਾਦੇ ਦੇ ਉੱਪਰ ਜ਼ਰੂਰ ਪਵੇਗਾ। ਇਸ ਲਈ ਚੰਗਾ ਦੇਖੋ, ਚੰਗਾ ਸੁਣੋ ਤੇ ਚੰਗਾ ਸੋਚੋ ਤਾਂ ਸਾਡੇ ਨਾਲ ਚੰਗਾ ਹੀ ਹੋਵੇਗਾ। ਖਾਸ ਕਰਕੇ ਮਨ ਦੇ ਵਿੱਚ ਚੰਗੇ ਵਿਚਾਰ ਚੱਲਣ, Gurbani ਦਾ ਪਾਠ। ਉਸ ਤੋਂ ਬਾਅਦ ਪੰਜਵੀਂ ਗੱਲ, ਇੱਕ ਘਰ ਪਰਿਵਾਰ ਦੇ ਵਿੱਚ ਨਿਯਮ ਮਰਿਆਦਾ ਹੋਣੀ ਜ਼ਰੂਰੀ ਹੈ ਕਿ ਆਪਾਂ ਕਹਿ ਦਿੰਦੇ ਹਾਂ ਕਿ ਹਰ ਇੱਕ ਬੰਦੇ ਨੂੰ ਆਪਣੇ ਮਨ ਮਰਜ਼ੀ ਦਾ ਫੈਸਲਾ ਕਰਨ ਦਾ ਹੱਕ ਹੋਣਾ ਚਾਹੀਦਾ ਹੈ। ਇਹ ਗੱਲ ਠੀਕ ਹੈ, ਪਰ ਜਿੱਥੇ ਇਸ ਚੀਜ਼ ਦੇ ਫਾਇਦੇ ਹਨ ਉੱਥੇ ਨੁਕਸਾਨ ਵੀ ਜ਼ਰੂਰ ਹੋ ਸਕਦੇ ਹਨ, ਕਿਉਂਕਿ ਹਰ ਇੱਕ ਚੀਜ਼ ਦੇ ਦੋ ਤਰ੍ਹਾਂ ਦੇ ਪ੍ਰਭਾਵ ਸਾਨੂੰ ਦੇਖਣ ਨੂੰ ਮਿਲਦੇ ਹਨ। ਤਾਂ ਜੇਕਰ ਆਪਾਂ ਆਖੀਏ ਕਿ ਸਾਨੂੰ ਆਜ਼ਾਦੀ ਚਾਹੀਦੀ ਹੈ, ਬੱਚਿਆਂ ਨੂੰ ਵੀ ਆਪਾਂ ਆਜ਼ਾਦ ਕਰ ਦਿੱਤਾ, ਬੱਚੇ ਵੀ ਆਪਣੀ ਮਨਮਰਜ਼ੀ ਦੇ ਫੈਸਲੇ ਕਰ ਰਹੇ ਹਨ, ਤਾਂ ਉਹ ਗਲਤ ਸੰਗਤ ਵਿੱਚ ਫਸ ਸਕਦੇ ਹਨ, ਗਲਤ ਫੈਸਲਾ ਲੈ ਕੇ ਕਿਸੇ ਮੁਸੀਬਤ ਦੇ ਵਿੱਚ ਪੈ ਸਕਦੇ ਹਨ। ਇਸ ਕਰਕੇ ਘਰ ਦੇ ਵਿੱਚ ਇੱਕ ਜੀਅ ਐਸਾ ਹੋਣਾ ਚਾਹੀਦਾ ਹੈ ਜਿਹਨੂੰ ਪੁੱਛ ਕੇ ਆਪਾਂ ਹਰ ਇੱਕ ਕੰਮ ਕਰੀਏ, ਕਿਉਂਕਿ ਜਿੰਨਾ ਘਰਾਂ ਦੇ ਵਿੱਚ ਇਹ ਰੂਲ, ਇਹ ਨਿਯਮ ਲਾਗੂ ਕੀਤਾ ਹੋਇਆ ਹੈ, ਉਹ ਸੱਚੀ ਬੜੇ ਸੌਖੇ ਹਨ। ਇਹ ਸਾਨੂੰ ਲੱਗਦਾ ਹੈ ਇੱਦਾਂ ਹੀ ਬੰਦਾ ਮਨ ਮਰਜ਼ੀ ਦੇ ਫੈਸਲੇ ਕਰਕੇ ਸੌਖਾ ਹੋ ਜਾਵੇਗਾ। ਪਰ ਜਦੋਂ ਘਰ ਪਰਿਵਾਰ ਦੀ ਜ਼ਿੰਮੇਵਾਰੀ ਦੀ ਗੱਲ ਆਉਂਦੀ ਹੈ, ਉੱਥੇ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਕਾਸ਼ ਘਰ ਦਾ ਕੋਈ ਸਿਆਣਾ ਹੋਵੇ ਜਿਹੜਾ ਸਾਨੂੰ ਸਹੀ ਰਾਹ ਦਿਖਾ ਸਕੇ। ਤਾਂ ਇਸ ਲਈ ਘਰ ਪਰਿਵਾਰ ਦੇ ਵਿੱਚ ਕੋਈ ਐਸਾ ਜੀਅ ਜ਼ਰੂਰ ਹੋਵੇ ਜਿਹਨੂੰ ਪੁੱਛ ਕੇ ਬਾਕੀ ਪਰਿਵਾਰ ਦੇ ਸਾਰੇ ਜੀਅ ਹੀ ਉਹਦੀ ਸਲਾਹ ਲੈ ਕੇ ਕੰਮ ਕਰਨ। ਕੰਮ ਭਾਵੇਂ ਆਪਣੀ ਮਰਜ਼ੀ ਦਾ ਹੀ ਕਰਨ, ਪਰ ਸਲਾਹ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਸਲਾਹ ਲਿਆ ਬੰਦਾ ਛੋਟਾ ਨਹੀਂ ਹੁੰਦਾ। ਪਰ ਜਦੋਂ ਆਪਾਂ ਆਪਣੇ ਬਜ਼ੁਰਗਾਂ ਦੀ, ਮਾਪਿਆਂ ਦੀ ਸਲਾਹ ਲੈਂਦੇ ਹਾਂ, ਤਾਂ ਇੱਕ ਮਨ ਨੂੰ ਬੜਾ ਚੰਗਾ ਲੱਗਦਾ ਹੈ ਅਤੇ ਦੂਜਾ ਬਜ਼ੁਰਗਾਂ ਤੋਂ ਕਈ ਵਾਰ ਵਧੀਆ ਸਲਾਹ ਮਿਲ ਜਾਂਦੀ ਹੈ। ਸਲਾਹ ਦੇ ਨਾਲ ਨਾਲ ਆਸ਼ੀਰਵਾਦ ਵੀ ਮਿਲੇਗਾ, ਫਿਰ ਉਸ ਕੰਮ ਦੇ ਵਿੱਚ ਸਫਲਤਾ ਮਿਲਣੀ ਲਾਜ਼ਮੀ ਹੋ ਜਾਂਦੀ ਹੈ। ਜਿੱਥੇ ਬਜ਼ੁਰਗਾਂ ਦੀ ਸਲਾਹ ਹੋਵੇ, ਬਜ਼ੁਰਗਾਂ ਦਾ ਆਸ਼ੀਰਵਾਦ ਹੋਵੇ, ਉਹਨਾਂ ਦੀ ਖੁਸ਼ੀ ਹੋਵੇ, ਇਸ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ। ਤਾਂ ਇਹ ਕੁਝ ਗੱਲਾਂ ਨੇ, ਜੇਕਰ ਆਪਾਂ ਆਪਣੇ ਘਰ ਪਰਿਵਾਰ ਦੇ ਵਿੱਚ ਲਾਗੂ ਕਰ ਲੈਂਦੇ ਹਾਂ ਤਾਂ ਸਾਡੇ ਘਰ ਦਾ ਮਾਹੌਲ ਬੜਾ ਸੋਹਣਾ ਬਣਿਆ ਰਹੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਰਕਤ ਹਮੇਸ਼ਾ ਸਾਡੇ ਘਰ ਦੇ ਵਿੱਚ ਬਣੀ ਰਹੇਗੀ, ਕਿਉਂਕਿ ਘਰ ਦੀ ਬਰਕਤ, ਘਰ ਦੀਆਂ ਖੁਸ਼ੀਆਂ ਘਰ ਦੇ ਜੀਆਂ ਦਾ ਸਿਰ 'ਤੇ। ਜਿੰਨਾ ਹੀ ਘਰ ਦੇ ਜੀਅ ਤੰਦਰੁਸਤ ਰਹਿਣਗੇ, ਖੁਸ਼ ਰਹਿਣਗੇ, ਆਪਣੇ ਕੰਮਾਂ ਕਾਰਾਂ ਨੂੰ ਵਧੀਆ ਕਰ ਲੈਣਗੇ, ਕੰਮਾਂ ਨੂੰ ਵਧੀਆ ਕਰਨਗੇ, ਤਾਂ ਪੈਸੇ ਦੀ ਦਿੱਕਤ ਨਹੀਂ ਆਵੇਗੀ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਤਾਂ ਇਹੀ ਹੈ ਕਿ ਜੇਕਰ ਇਹ ਵਿਚਾਰਾਂ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਆਪਾਂ ਆਪਣੇ ਘਰ ਦੇ ਵਿੱਚ ਅਪਣਾ ਸਕਦੇ ਹਾਂ, ਕਿਉਂਕਿ ਆਖਰੀ ਫੈਸਲਾ ਤਾਂ ਤੁਹਾਡਾ ਘਰ ਦਾ ਹੀ ਹੈ, ਕਿਉਂਕਿ ਆਖਰੀ ਫੈਸਲਾ ਤਾਂ ਤੁਹਾਡੇ ਹੀ ਘਰ ਦਾ ਹੈ, ਤੁਹਾਡਾ ਹੈ ਪਰਿਵਾਰ, ਪਰਿਵਾਰ ਤੁਹਾਡਾ ਹੈ, ਘਰ ਦੇ ਜੀਆਂ ਦੇ ਸੁਭਾਅ ਬਾਰੇ ਤੁਹਾਨੂੰ ਪਤਾ ਹੈ, ਤਾਂ ਫੈਸਲਾ ਤੁਹਾਡਾ ਹੈ। ਇਹ ਤਾਂ ਸਿਰਫ ਅਸੀਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਹਨ। ਜੇ ਸੰਗਤ ਜੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।